10.5 ਦੇ ਹੋ ਗਏ ਬੰਦ।
ਚੱਲ ਠੀਕ ਹੈ, ਲਿਆ ਕਰ।
10.5 ਹੀ ਕਹਿਤਾ ਫਿਰ।
ਹਾਂ ਹਾਂ, ਹੋ ਗਿਆ ਸੌਦਾ ਜੀ।
ਲਾ ਠੀਕ ਗੱਲ ਆ ਵੀ 10.5 ਦਾ ਸਿਰੇ ਚੜ ਗਿਆ ਸੌਦਾ।
ਲਿਖਾਈ ਮੈਂ ਆਪਦੀ ਦੇਣੀ।
ਆਪੋ ਆਪਣੀ ਲਿਖਾਈ। ਕਿਹੜਾ ਪਿੰਡ ਦੱਸਿਆ ਸੀ?
ਬਹਿਬਲ ਕਲਾਂ ਜੀ।
ਲਓ ਵੀ ਬਾਈਬਲ ਕਲਾ ਬਾਈ ਦਾ ਪਿੰਡ ਆ। ਦੋ ਬੱਚੇ ਲੈ ਕੇ ਆਏ ਸੀਗੇ ਸੁਬਾਹ ਤੇ ਦੋਵਾਂ ਦਾ ਸੌਦਾ 10.5 ਦਾ ਹੋ ਗਿਆ।
ਉਧਰ ਜਾਣੇ ਆਪਦੇ ਪਾਸੇ।
ਤੇ ਪੈਸੇ ਬਾਈ ਆ ਗਏ ਕਿ
ਨਹੀਂ ਆਉਣੇ ਆ, ਦੇਣੇ ਆ ਬਾਈ ਨਾਲੇ ਸਾਈ ਦਾ 200 ਆਇਆ।
ਸੌਦਾ ਵੀ 11:30 ਵਜੇ ਨੂੰ ਹੋ ਗਿਆ।
ਹਾਂ? ਨਹੀਂ ਸਹੀ ਆ, ਸੁਬਾਹ ਦਾ ਟਾਈਮ ਆ ਹਜੇ ਤਾਂ। ਆ ਹੋ ਗਿਆ ਸੌਦਾ ਬਈ।
ਮੋੜੀ ਮੂੜੀ ਤਾਂ
ਮੈਨੂੰ ਤਾਂ ਲੱਗਦਾ ਤੋੜੂਗਾ ਗੰਢ ਇਹ।
ਹੋ ਗਿਆ 10.5।
ਦਿਓ ਪੈਸੇ ਬਈ।
ਨਹੀਂ ਕੋਈ ਗੱਲ, ਚੱਕ ਕੇ ਲੈ ਜੂਗਾ।
ਤੂੰ ਫੜਨਾ ਨਹੀਂ ਮੇਮੇ ਮੇਮੇ
ਖੜਕਾ ਦੂ ਤੂੰ ਤਾਂ ਇਹਨਾਂ ਦੇ।
ਚੱਕ ਵੀ ਦਿਓ ਪੈਸੇ ਬਈ।
ਚਲੋ ਵਾਧਾ ਕਰੇ
ਲਓ ਵੀ ਪੈਸੇ ਜਿਹੜਾ ਬੱਕਰੇ ਖਰੀਦੇ ਜੋੜੀ ਉਹਦੇ ਪੈਸੇ ਗਿਣੀ ਜਾਂਦੇ ਆ ਤੇ ਉਸ ਤੋਂ ਬਾਅਦ ਬਾਈ ਨੂੰ ਦੇਣਗੇ। ਬਹਿਬਲ ਕਲਾ ਬਾਈ ਦਾ ਪਿੰਡ ਆ। ਬੰਨ੍ਹਦੇ ਬਾਈ ਐ ਨੂੰ ਜਾ।
ਬੰਦ ਬੰਦ ਬਾਈ।
ਆਹ ਜੋੜੀ ਆ ਬੱਕਰਿਆਂ ਦੀ, ਇੱਕ ਤੋਂ ਬਾਹਰਲੇ ਪਾਸੇ ਖੜਾ ਤੇ ਇੱਕ ਆਹ ਘੁੰਗਰੀਆਂ ਵਾਲਾ ਖੜਾ ਲਾਲ ਦੇ ਨਾਲ।
ਹੋਣਗੇ ਪੰਜਾਂ ਪੰਜਾਂ ਮਹੀਨਿਆਂ ਦੇ ਤਾਂ ਹਨਾ।
ਬਸ ਤੂੰ ਅੰਦਾਜ਼ੇ ਨਾ ਲਾਇਆ ਕਰ, ਤੂੰ ਵਿੱਚ ਨਾ ਬੋਲਿਆ ਕਰ। ਜਦੋਂ ਸੌਦਾ ਹੋ ਜਾਣਾ ਤੇਰਾ ਮੁੱਲ ਨਾ ਮਾੜਾ ਹੈ।
ਹੈਗੇ 5 ਮਹੀਨਿਆਂ ਦੇ ਤਾਂ ਹੋਣਗੇ।
ਪੰਜਾਂ ਦੇ ਨਹੀਂ, ਤਿੰਨਾਂ ਦੇ ਨਾਲ।
ਬਿੱਲੂ ਕਿਹੜਾ?
ਬਿੱਲੂ ਬਦਮਾਸ਼ ਆ ਖੜਾ
ਜਾ ਬਿੱਲੂ ਓਏ।
ਜਾਓ ਸੱਦੀ ਜਾਂਦਾ।
ਵਿੱਚ ਨਾ ਰੌਲੇ ਬੋਲਿਆ ਨਾ ਕਰ ਸੌਦੇ ਦੇ ਤੂੰ।
ਨਹੀਂ ਸੌਦਾ ਆ ਗਿਆ, ਪੁੱਛ ਹੀ ਲੈਂਦਾ ਅਗਲਾ ਕਿੰਨੀ ਉਮਰ ਦਾ ਯਾਰ।
ਉਹਨੂੰ ਕਾਹੇ ਦਾ ਨਹੀਂ ਪਤਾ, ਐਵੇਂ ਬੋਲੀ ਜਾਂਦਾ।
ਚਲੋ ਆਪਣਾ ਤਾਂ ਫਰਜ਼ ਹੈ।
ਇਧਰਲੇ ਪੈਸੇ ਆ ਜਾ ਬਾਈ ਤੂੰ ਵੀ।
ਤੂੰ ਐਂ ਕਰ।
ਹਾਂ ਬਈ।
ਇੱਥੇ ਦੇ ਦੀ ਬਾਬਾ, ਤੈਨੂੰ ਮੈਂ ਦੇ ਦੇਣਾ ਪੈਸੇ ਵੀ।
ਚੱਲ ਕੋਈ ਨਹੀਂ, ਉਹ ਨਾ ਲੱਗ ਜਾਂਗੇ 10-15 ਮਿੰਟ ਛੱਡ ਜਾਂਗੇ, ਸੌਦੇ ਹੀ ਹੋਈ ਜਾਂਦੇ ਥੋੜੇ। ਚੰਗਾ, ਛੱਡ ਜਾਂਗੇ, ਛੱਡ ਜਾਂਗੇ, ਕੋਈ ਨਹੀਂ। ਘਰੇ ਰਹੋ ਤੁਸੀਂ, ਚੰਗਾ। ਕੋਈ ਨੀ, ਛੱਡ ਦੇ, ਛੱਡ ਦੇ, 2 ਮਿੰਟਾਂ ਛੱਡ ਦੇਣੇ, ਕੋਈ ਨਹੀਂ। ਸਭ ਕੁਛ ਬੰਦ ਦੇ।
ਹਾਂ।
ਇੱਥੇ ਹੀ ਦੇ ਦਾਂਗੇ ਕੋਈ ਨਾ ਆਪਣੇ
ਕਿੰਨੇ ਪੈਸੇ ਮੰਗਦੇ
ਕੋਈ ਨਹੀਂ ਜਾ ਰਹੀ।
ਬਾਪੂ ਨੇ ਦੱਸਿਆ ਹੋਣਾ।
ਫੇਰ ਉਹਨੂੰ ਫੜਾ ਦੂੰਗਾ ਮੈਂ।
ਵੱਜੇ ਜੇ ਕੱਢ ਲਾ ਟੁੱਟੇ ਲੈ ਤਾਂ।
ਇਹਦੇ ਪਾ ਦੇ ਲਾਲ ਗਾਣੇ ਕਰਾਂ ਬਣਾ ਦੇ ਘੁੰਗਰੂ ਪਾਵੇ ਦੋ ਹਨਾ।
ਲਿਖਾਈ ਕਿਵੇਂ ਕੀਤੀ ਹੈ?
ਲਿਖਾਈ ਮੈਂ ਆਪਦੀ ਕਰਤੀ ਤੁਸੀਂ ਆ ਠੀਕ ਹੈ।
ਇਹਨੇ ਆਪ ਹੀ ਆਪਣਾ।
ਜਾ ਲਿਖਾ ਯਾਰ।
ਆ ਜਾ।
ਛੋੜ ਕਰ
ਆ ਕੋਲ ਮਰਜ਼ੀ ਕਰੇ, ਖੁਸ਼ ਹੋ ਕੇ ਗੱਲ। ਆਪਾਂ ਭੱਜਣ ਵਾਲੇ ਨਹੀਂ, ਆਪਾਂ ਸੌਦਾ ਲੈਣ ਵਾਲੇ ਆ। ਮੈਂ ਤਾਂ ਕਹਿੰਦਾ ਭੱਜੋ ਦਿੱਤੇ ਮੈਂ।
ਉੱਥੇ ਬੰਨ ਲਾ ਆਪਦੇ ਲਗਾ ਕੇ।
ਟੁੱਟੇ ਦੀ ਦੇ ਦੇ ਮੈਨੂੰ।
ਆਪਦੇ ਲੈ ਲੈ, ਪਹਿਲਾਂ ਵੇੜੀ ਕਰ ਲੈਣੇ ਆਪਾਂ।
ਉੱਤੇ ਹੈਗੇ ਆ, ਕੋਈ ਨਹੀਂ ਤੂੰ ਯਾਰ।
ਆਪਦੇ ਪੈਸੇ ਖਰੇ ਕਰ ਲੈ।
ਹਾਂ, ਆਪਦੇ ਪੈਸੇ ਖਰੇ ਕਰ, ਫੇਰ ਦੇਈਂ ਖੁੱਲੇ। ਠੀਕ ਆ।
ਸਾਰੇ ਹੀ ਕਹਿੰਦੇ ਆ, ਫਿਕਰ ਨਾ ਕਰ।
ਲਾ ਲਓ ਵੀ, ਅਗਲਾ ਸੌਦਾ ਤੁਹਾਨੂੰ ਦਿਖਾਉਣੇ ਆ, ਜੁੜੇ ਰਹੋ ਆਪਣੇ ਚੈਨਲ।
ਉਹਰਾ ਕਰ ਉਹਨੂੰ।
ਆ ਵੀ ਬਾਈ, ਆ ਜਾ ਯਾਰ ਉਰੇ। ਨੇੜੇ ਦੇ ਪਿੰਡ ਵਾਲੇ ਤਾਂ ਮੰਨਣੀ ਪੈਂਦੀ ਆ।
ਪਰਚੀ ਪਾਈ ਦੀ ਨਾ ਕਰ।
ਲਓ ਵੀ, ਪੱਠ ਤੁਹਾਨੂੰ ਬਾਅਦ ਚ ਦਿਖਾਉਣੇ। ਬਾਈ, ਕਿਹੜਾ ਪਿੰਡ ਆ? ਸਰਾਵਾਂ। ਬਾਈ ਦਾ ਪਿੰਡ ਆ ਤੇ ਪੱਠ ਲਿਆ ਬਾਈ।
ਸਹੀ ਹੈ।
ਕਿਸੇ ਨੂੰ ਮਰਜ਼ੀ ਪੁੱਛ ਲੈ।
ਉਹਨਾਂ ਨਾਲ ਕੋਈ ਵੈਰ ਆ ਵੀ ਤੇਰੇ ਨਾਲ ਕੋਈ ਯਾਰੀ ਵੀ ਤੈਥੋਂ ਫੜ ਲੂੰ?
ਨਹੀਂ, ਕਿਸੇ ਨੂੰ ਮਰਜ਼ੀ ਪੁੱਛ ਲੈ।
ਮੈਂ ਕਰਦਾ ਫਿਰ, ਮੈਂ ਕਰਦਾ।
ਸੌਦਾ ਬਲਿਆ।
ਜਾ ਕਰਾ ਦੇ।
ਨਹੀਂ ਨਹੀਂ।
ਉਹ ਬਲਖਾਈ ਉਹ ਕਰਾ ਦੂਗਾ 200।
ਛੱਡ ਕੇ ਨਹੀਂ ਆਉਂਦਾ ਇਹ।
ਨਹੀਂ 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 ਨਹੀਂ।
ਦਿਹਾੜੀ ਦਾ 400 ਦਿੰਦੇ ਆ।
ਨਹੀਂ ਨਹੀਂ।
ਸਹੀ ਹੈ।
ਕੀ ਫਰਕ ਰਹਿ ਗਿਆ?
ਪਵਾ ਦੇਣੇ ਵਿੱਚ ਕਿੰਨੇ ਪਾਉਣੇ ਆ, ਹੋਰ ਪਵਾ ਦੇਣੇ ਆ।
ਹੋਰ ਕੀ
ਹੋਰ ਕਿੰਨੇ ਪਾ?
ਲਓ ਵੀ, ਆਹ ਪੱਠ ਦਾ 8,500 ਰੁਪਇਆ ਲੱਗ ਗਿਆ।
6500 ਦੀ ਪੱਠ ਹੈ। ਤੂੰ ਗੱਲ ਤੇ ਲੈਵੇਂ ਕੱਲ ਨੂੰ ਯਾਰ।
ਆਏ ਤਾਂ ਮਿਲੀ ਜਾਂਦੀ ਆ ਕਿ ਨਹੀਂ ਬਾਬਾ?
ਵੇਖ ਲੈ ਯਾਰ ਬਾਈ ਨੂੰ ਪੁੱਛ ਕੇ।
ਸਹੀ ਹੈ ਪ੍ਰਧਾਨ, ਵੱਟ ਲੈ ਪੈਸੇ ਹੁਣ ਸੂਬੇ ਕਹਿ ਜਾ।
ਮੈਂ ਤਾਂ ਉਹਨੂੰ
ਇਹ ਗੱਲ ਹੋ ਗਈ ਖਮਸ ਖਮਸ।
ਬਹੁਤ ਵਧੀਆ ਯਾਰ।
ਲਿਖਾਈ ਵੀ ਕਰਾਈ ਇਹਦੀ ਅੱਛੀ।
ਲਿਖਾਈ ਕਰਾਊਗਾ ਆਪੇ। ਨਹੀਂ, ਲਿਖਾਈ ਆਪੋ
ਹੋਰ ਲਿਖਾਈ ਤੇਰੀ ਆ ਯਾਰ, ਐਵੇਂ ਬੰਦਾ ਸਾਡਾ ਸਰਾਵਾਂ ਦਾ ਬੋਲ ਕੇ ਸੁਣਾ ਉਧਰ।
ਹੋਰ ਯਾਰ।
ਲੈ ਵੀ ਗੱਲ ਇਹ ਆ, ਪੂਰਾ ਹੀ ਕਸਤਾ, ਜਿਹੜਾ ਆਉਂਦਾ ਸੀ 2-400 ਠੋਕੀ ਤੁਰਿਆ, ਇਹਦਾ ਸਿਰਾ ਤੇ ਲਾਦਾ ਜਾਵਾਂ।
ਪੂਰਾ ਕੱਸ ਕੇ ਦਿੱਤੀ ਆ ਪੱਠ ਬਈ।
ਪੂਰੀ ਕੱਸ ਕੇ, ਪੂਰੀ ਬਈ।
ਕੱਸ ਕੇ ਬਈ।
ਇਹ ਮੰਡੀ ਨਾ ਛੱਡ ਜੇ ਕਿਤੇ, ਅੱਜ ਕੀ ਆ ਕਸਿਆ ਪਿਆ।
ਹਾਂ, ਨਹੀਂ ਮੰਡੀ ਤਾਂ ਨਹੀਂ ਖਰ ਛੱਡਦਾ।
ਕੋਈ ਪਤਾ ਨਹੀਂ ਅਗਲੀ ਹੁਣ ਤੱਕ ਕਸਿਆ ਪਿਆ।
ਇਹਦਾ ਐ ਆ ਵੀ ਚੱਲ ਦੂਜੇ ਰਲਵੇਂ ਪਸ਼ੂਆਂ 'ਚ ਚੱਲ ਜਾਂਦਾ ਪਸ਼ੂ।
ਨਹੀਂ, ਇਹ ਕਹਿੰਦਾ ਮੇਰਾ
ਕੱਲੀ ਨਹੀਂ ਵੇਚ ਸਕਦਾ ਕੋਈ ਨਫੇ ਨਾਲ ਇਹਨੂੰ।
ਕੰਨ ਨਹੀਂ ਬਈ ਕੋਈ ਦੇਸੀ ਹੈ ਇਹ। ਕੰਨ ਮੂੰਹ ਹੈ ਨਹੀਂ ਕੁਛ ਵੀ ਇਹਦਾ।
ਕੁਛ ਹੋਇਆ ਅੰਗਰੇਜ਼ੀ ਹੋਈ।
ਉਹ ਦੇਣੀ ਆ ਤੂੰ ਬੱਕਰੀ ਜੀ।
ਹੁਣ ਤਾਂ ਬਿੱਟਲ ਆ ਇਹ।
ਦੇਣੀ ਬੱਕਰੀ ਤੇਰੇ ਵਾਲੀ?
ਬੱਕਰੀ ਯਾਰ, ਤੂੰ ਉੱਥੋਂ ਤਾਂ ਜਾਣਾ ਨਹੀਂ ਬਾਈ।
ਕਿੰਨੇ ਦੇਣੀ ਆ?
ਹੈ
ਤੇਰਾ ਵੀ ਕਰਾਉਣੇ ਚੱਲ।
ਚੱਲ ਆ ਲਿਖਾਓ ਫਿਰ ਕਰਾਉਣੇ।
ਸਰਾਵਾਂ ਸੀ ਬਾਈ ਪਿੰਡ, ਸਰਾਵਾਂ ਬਾਈ ਸੀ ਇਹਦਾ ਪਿੰਡ ਸੀ ਬਾਈ ਦਾ।
ਤੇਰਾ ਪਰਚੀ ਕਟਾ ਦੋ, ਮੈਂ 100 ਰੁਪਏ
ਜਾਂ ਕੇਵਲ ਦੇ ਨਾਲ ਲਿਖਾਇਆ ਨਾਲੇ ਆਪਦਾ
ਇਹ ਕੇਬਲ ਨੂੰ ਵੇਚੀ ਆ।
ਤੇ ਆਹ ਪੱਠ ਦਾ ਸੌਦਾ ਸਿਰੇ ਚੜ ਗਿਆ ਜੀ। ਕਿੰਨੇ ਦੀ ਕਰਤੀ ਕੇਵਲ?
ਇਹ 8200 ਦੀ,
8200 ਦਾ ਇਹ ਸੌਦਾ ਹੋ ਗਿਆ। ਲਿਖਾਈ ਵੀ ਕੇਵਲ ਨਹੀਂ ਕਰਾਉਣੀ।
84 ਦੀ ਫਿਰ ਉਹ ਦੱਸ ਦੇਣੀ ਤਾਂ ਬੱਕਰੀ ਦੀ ਦੱਸ
8700 ਦੀ ਪੈ ਗਈ, 84 ਦੀ ਪੈ ਗਈ। ਗੋਪੀ, ਕਿਹਦਾ ਸੌਦਾ ਬਾਈ?
ਇਹਨਾਂ ਦੋਨਾਂ ਦਾ ਜੋੜੇ ਦਾ ਕਰਦੇ।
ਦੋਵੇਂ ਬੱਕਰੇ ਹੀ ਆ ਬਾਈ।
ਹਾਂ ਰਾਮ ਜੀ
ਕਿਹੜੇ ਪਿੰਡੋਂ ਲਿਆਂਦੇ ਆ?
ਬਾਈਬਲ ਤੋਂ।
ਬਾਈਬਲ ਤੋਂ। ਲਓ ਵੀ, ਬਾਈਬਲ ਤੋਂ ਲੈ ਕੇ ਆਂਦੇ ਜੋੜਾ। ਕੀ ਮੰਗਿਆ ਅੰਕਲ ਜੀ?
13,000 ਜੋੜੇ ਦਾ ਜੀ।
ਲਓ ਵੀ, 13,000 ਮੰਗਿਆ। ਤੇ ਲੈਂਦਾ ਕੌਣ ਆ ਬਈ? ਰਾਮ।
ਰਾਮ ਨੂੰ ਦਵਾਉਣੇ।
ਰਾਮ ਆ ਵੀ, ਰਾਮ ਇੱਧਰ
ਆਇਆ ਰਾਮ ਜੀ,
13
ਆਓ ਬਾਪੂ ਜੀ।
ਕਰੀਏ ਬੋਣੀ ਤੜਕੇ ਤੜਕੇ।
ਦਿਓ ਜੀ ਜਾਇਜ਼ ਜੀ,
ਹਾਂ, ਦੱਸੋ।
ਜਿਹੜੇ ਹਿਸਾਬ ਨਾਲ ਤੁਸੀਂ ਮੰਗ ਲਿਓ ਉਸ ਹਿਸਾਬ ਨਾਲ ਲਾ ਦਾਂ।
ਨਹੀਂ ਨਹੀਂ,
ਤੂੰ ਰਾਇ ਕਰ ਪਹਿਲਾਂ ਉਹਦੇ ਨਾਲ ਵੀ ਕੀ ਆਂਦਾ ਉਹ।
ਕਰ ਲਾ, ਮੈਂ ਦੱਸਤਾ।
ਪਹਿਲਾਂ ਬਾਈ ਨਾਲ ਪੁੱਛ ਲੈ।
ਹਾਂ,
ਉਹਦਾ ਬਾਅਦ ਵੀ ਪੁੱਛਿਆ ਜਾਊ, ਪਹਿਲਾਂ ਤੁਸੀਂ
ਉਹ ਨਹੀਂ ਨਹੀਂ,
ਉਹ ਨਹੀਂ, ਫੇਰ ਵੀ ਰਾਇ ਤਾਂ ਕਰਨੀ ਆ ਉਹ ਆਪਦੇ ਹਿਸਾਬ ਨਾਲ।
ਕਿੰਨੇ ਦੇ ਪਾਉਣੇ
11,000
ਜਾਇਜ਼ ਦੱਸ ਦੇਣ ਲੈਣ।
ਮੈਂ ਦੱਸਤਾ, ਮੈਂ ਤੂੰ ਬਾਹਲਾ ਥੱਲੇ ਥੱਲੇ ਨਾ ਲੈ।
ਚੱਲ 7500 ਦੇ।
ਨਹੀਂ ਨਹੀਂ ਨਹੀਂ, ਸਹੀ ਸਹੀ ਤੈਨੂੰ ਦੱਸਤਾ ਮੈਂ, ਤੈਨੂੰ ਦੱਸਤਾ ਵੀ 11 ਦੇ ਦੇ ਦੂੰ।
ਹੋਰ ਫਿਰ ਸਹੀ ਫਿਰ ਇੱਕ ਹੀ ਦੱਸ ਹੁਣ, ਜਿੱਥੇ ਜਾ ਕਰਦਾ ਉੱਥੇ ਜਾਣੇ ਨਹੀਂ।
ਨਹੀਂ ਜਾਣੇ ਤਾਂ ਕੋਈ ਗੱਲ ਨਹੀਂ, ਜਿਵੇਂ ਆਏ ਆ ਕਦੇ।
ਅਸਰ ਦੇ।
ਹਾਂ
ਹਾਂ,
ਆਹ ਲੈ ਫੜ ਯਾਰ, ਫੜ ਲੈ ਬਾਤ ਨੂੰ ਇੱਕ ਹੀ ਕਹਿਣਾ ਦੇ ਦੀ ਦਾਨ ਦੇ ਦੀ 8000 ਦੇ ਪਾਲਾ।
ਨਹੀਂ ਯਾਰ,
ਉਹ ਰੱਖ ਲੈ, ਬੌਣੀ ਕਰ ਲੈ।
ਬਾ ਠੀਕ ਆ, ਆਪਾਂ ਯਾਰ ਨਾਲ ਕੁਛ ਨਹੀਂ ਹੁੰਦਾ ਹੁਣ।
ਨਹੀਂ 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 ਨਹੀਂ, ਉਹ ਨਹੀਂ ਨਹੀਂ, ਕੋਈ ਗੱਲ ਨਹੀਂ ਨਹੀਂ ਯਾਰ,
ਸਹੀ ਆ ਪਾਲਾ,
ਉਹ ਚੱਲ ਉਹਨੇ ਵੀ 2 ਰੁਪਏ ਕਮਾਉਣੇ ਆ, ਤੇਰੇ ਘਰ ਦੇ ਆ ਬਾਈ।
ਖਰਚਾ ਕੋਈ ਨਹੀਂ, ਜੇ ਕਮਾਉਣਗੇ ਤਾਂ ਫੇਰ ਹੀ ਗਾਂਹ ਨੂੰ ਮੰਡੀ ਤੇ ਆਉਣਗੇ ਬਾਈ। ਹੈਂ,
ਹਾਂ,
ਵੇਖ ਲੈ
ਨਹੀਂ ਨਹੀਂ ਯਾਰ,
ਕਰਦੇ ਰੱਖ ਲੈ 8000 ਲਿਖਾਈ ਉਹ ਕਰਾ ਦੂ, ਫਿਰ ਤਾਂ ਉਹੀ 8.5 ਦੇ ਪੈ
ਨਹੀਂ ਨਹੀਂ ਨਹੀਂ
8.5 ਦੇ ਹੋ ਗਏ,
ਗਏ।
ਨਹੀਂ ਨਹੀਂ
ਹਾਂ
500 ਦਾ 400 ਲਿਖਾਈ ਪੈ ਜਾਣਾ।
ਦੇ ਦੇ ਸਹੀ ਆ,
ਨਹੀਂ ਨਹੀਂ, ਮੈਂ ਬਸ
ਫਿਰ ਫਰਕ ਕੱਢ ਕੇ ਦੱਸ ਦੇ, ਫਰਕ ਕੱਢ ਕੇ ਦੱਸ ਦੇ।
ਤੈਨੂੰ ਮੈਂ ਸਹੀ ਦੱਸਤਾ ਤੈਨੂੰ ਮੈਂ ਤਾਂ 11
ਨਹੀਂ, ਜਿਹੜਾ ਕੋਈ ਐਂ ਦੱਸ ਦਿਓ ਵੀ ਇਦੂ ਰੁਪਈਆ ਨਹੀਂ ਘੱਟ ਦੇਣੇ, ਟਿਕਾ ਕੇ ਦੱਸ ਦਿਓ।
10,000 11,500 ਦੇ ਦੂੰ, ਆ 10,500 ਦੇ ਦੂੰ।
ਆ ਲੈ ਲੈ ਬੱਕਰਾ
ਅਸਰ ਦੇ ਹੁੰਦੇ ਆ ਬਾਈ।
ਵੇਖ ਲੈ, ਸਹੀ ਹੈ ਜਮਾ ਜਾਇਜ਼, ਤੂੰ ਆਖਿਆ ਸਹੀ ਦੱਸ ਦੇ, ਉਹਨੇ ਉਹਨੇ ਦੱਸ।
ਇਹਦਾ 2 ਰੁਪਏ ਨਹੀਂ
ਇਹ ਤਾਂ ਵੱਡੇ
ਜਿਹਨੇ
ਲਿਖਾਈ।
ਸਹੀ ਆ, 8 ਦੇ ਲਿਖਾਈ ਉਹ ਕਰਾ ਦੂਗਾ।
ਨਹੀਂ ਨਹੀਂ ਨਹੀਂ, ਬਸ ਮੈਂ ਤੈਨੂੰ ਜਮਾ ਸਹੀ, ਤੂੰ ਆਖਿਆ ਸਹੀ ਦੱਸ ਦੇ, ਸਹੀ ਦੱਸ, ਸਹੀ ਤੂੰ ਘੱਟ ਤਾਂ ਨਹੀਂ ਪੈਣਾ।
ਲੈ ਫੜ ਫਿਰ, ਫੜ ਤਾਂ ਸਹੀ, ਇੱਕ ਹੀ ਲਿਖਾਈ ਤੇਰੀ ਹੈ, 8.5 ਦੇ ਹੋ
ਫਿਰ ਇਹਨੂੰ ਕੁਛ ਨਹੀਂ ਦੇਣਾ।
ਨਹੀਂ ਨਹੀਂ, ਉਹ ਤੈਨੂੰ ਮੈਂ ਜਮਾ ਸਹੀ ਦੱਸਿਆ, ਉਹ ਸਹੀ ਦੱਸਿਆ ਤੈਨੂੰ,
ਪਾਲਾ। ਉਹ ਪਾਲਾ ਫਿਰ 8.5 ਦੇ ਲਿਖਾਈ ਤੇਰੀ ਫਿਰ।
ਉਹ ਚੱਲ ਯਾਰ, ਐ ਕਰ,
ਜਮਾ ਸਹੀ ਦੱਸਤਾ।
ਚੱਲ ਆਪੋ ਆਪਣੀ ਕਰ
ਲਿਖਾਈ ਆਪੋ ਆਪ ਕਰਾ
ਨਹੀਂ ਨਹੀਂ
ਲਾਂਗੇ, ਲੈ ਫੜ,
ਦੇ ਹੋਰ ਯਾਰ।
ਨਹੀਂ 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 ਨਹੀਂ, ਜਮਾ ਸਹੀ ਤੈਨੂੰ ਦੱਸਿਆ।
ਆਪੋ ਆਪਣੀ ਕਰ ਲਾਂਗੇ 8.5 ਦੇ।
ਉਹ ਨਹੀਂ ਨਹੀਂ ਨਹੀਂ, ਮੈਂ ਨਹੀਂ ਹੋਣੇ ਦੇਣੇ ਬਾਈ, ਤੈਨੂੰ ਮੈਂ ਸਹੀ ਦੱਸਿਆ, ਤੂੰ ਸਹੀ ਦੱਸ ਦੇ।
ਮੂੰਹ ਉਰੇ ਨੂੰ ਰੱਖ ਐ ਨੂੰ ਇਹ।
ਭੋਗ ਦੇ ਦਾ 1500 ਰੁਪਏ ਪਾਦਾ ਬਿੱਲ।
ਨਵੇੜਨ ਦੇ ਯਾਰ, ਬਾਪੂ ਨਵੇੜੂਗਾ।
ਦੱਸ ਦੇ।
ਫੜ ਦੇ ਪੂਰੇ 9 ਦੀ।
ਨਹੀਂ ਨਹੀਂ, ਉਹ ਨਹੀਂ ਬਾਈ, ਮੈਂ ਜਮਾਂ ਸਹੀ ਦੱਸਿਆ ਤੁਹਾਨੂੰ।
ਉਹ ਠੀਕ ਆ, ਉਹ ਭਾਈ ਦਾ ਮੁੜ ਕੇ।
ਨਹੀਂ, ਕੋਈ ਗੱਲ ਨਹੀਂ, ਨਹੀਂ ਮੰਨ ਨਹੀਂ ਤਾਂ ਕੋਈ ਗੱਲ ਨਹੀਂ, ਧੱਕੇ ਨਾਲ ਥੋੜ੍ਹਾ ਦੇਣੇ ਆਪਾਂ ਨੂੰ।
ਉਹਨੇ ਸਿੱਧਾ ਹੀ 500 ਠੋਕਿਆ।
ਆਪਾਂ ਕੌਣ ਪੁੱਛਿਆ ਹੀ ਨਹੀਂ।
ਸਹੀ ਦੱਸਿਆ ਮੈਂ ਵੀ ਜਮਾਂ ਬਾਈ।
ਹਾਂ।
ਜਦੋਂ ਉਹ ਬਾਈ ਨੇ ਦੱਸਤਾ, ਮੈਂ ਤੁਹਾਨੂੰ ਦੱਸਤਾ ਸਹੀ 10,500 ਦੇ।
ਲਓ ਵੀ 10,500 ਤੇ ਗੱਲ ਅੜ ਗਈ ਆ ਤੇ ਬਾਈ ਹਰਾਂ ਨੇ ਲਾਇਆ 9000 ਰਾਮ ਹਰਾਂ ਨੇ। ਤੇ ਹੁਣ ਬਾਈ ਅਗਲਾ ਦੇਖੋ ਕਿਹੜਾ ਗਾਹਕ ਉੱਠਦਾ ਇਹਦਾ ਨਾ ਜੋੜੀ ਦਾ। ਲਓ ਵੀ ਆਹ ਬੱਕਰੀ
ਪੈਸੇ ਤੂੰ ਜਾਣਾ ਨਹੀਂ ਉੱਥੇ ਤੱਕ।
ਆਹ ਬੱਕਰੀ ਦਾ ਸੌਦਾ ਚੱਲੀ ਜਾਂਦਾ ਮਾੜੇ ਹੋਈ ਚਕਾ ਸ਼ਾਇਦ ਇਸ ਪਾਸੇ।
ਬੱਕਰੀ ਦਾ ਫੇਰ ਤੂੰ ਤਕੜਾ ਹੋ ਗਿਆ।
ਕੌਣ?
ਇਹ।
ਇਹ ਤਕੜਾ ਆਪੇ ਆ ਤਕੜਾ।
ਟਾਈਮ ਟਾਈਮ ਦੀ ਖੇਡ ਹੁੰਦੀ ਆ।
ਬਹੁਤ ਜ਼ੋਰ ਲਾਇਆ ਉਹਨੂੰ, ਦੇ ਦੇ।
ਮੈਂ ਵੀ ਤਕੜਾ ਹੋ।
ਹੁਣ ਨਹੀਂ, ਹੁਣ ਉਹ ਟਾਈਮ ਨਹੀਂ ਰਹਿ ਗਿਆ।
ਟਾਈਮ ਟਾਈਮ ਦੀ ਗੱਲ ਹੁੰਦੀ ਆ।
ਹਾਂ, ਹੁਣ ਗਰਮੀ ਆ ਗਈ।
ਅਰੇ ਥਾਣੀ ਬਣਾ।
ਉਹ ਬਰਗਾੜੀ ਦਾ ਖੁੱਲਾ ਇਹ ਉੱਥੇ।